ਸਰ ਇੱਕ ਤਾਂ ਕੱਲ ਜਿਹੜਾ ਫੈਸਲਾ ਕੀਤਾ ਹੈ ਸ਼੍ਰੋਮਣੀ ਕਾਲੇ ਦਲ ਨੇ ਤੁਹਾਨੂੰ ਬਾਹਰ ਕੱਢਣ ਦਾ ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਫੈਸਲੇ ਨੂੰ ਆਲੇਆ ਉਹ ਕੋਈ ਉਹ ਆਰਟੀਨ ਨਹੀਂ ਗੱਲਾ ਕਰ ਰਹੇ ਨੇ ਨਾ ਉਹਨਾਂ ਨੇ ਜਿਨ੍ਹਾਂ ਨੂੰ ਕੱਢਿਆ ਸੀ ਮੈਨੂੰ ਮਜਬੂਰ ਨੂੰ ਉਹਨਾਂ ਨਾਲ ਬਾਤ ਲੈਣਾ ਪਿਆ ਕਿਉਂਕਿ ਅਨ ਕੰਸਟੀਟਿਊਸ਼ਨਲ ਦਾ ਸਵਾਲ ਉਹਨਾਂ ਨੇ ਨਾ ਕਿਸੇ ਨੂੰ ਨੋਟਿਸ ਦਿੱਤਾ ਕੀ ਕਹ ਇੰਸਟੀਚਨ ਕਹਿੰਦਾ ਇਹ ਪਹਿਲਾਂ ਉਹਨੂੰ ਨੋਟਿਸ ਦਿਓ ਉਹਦਾ ਜਵਾਬ ਆਇਆ ਉਸ ਤੋਂ ਬਾਅਦ ਉਹ ਬਰਤੀ ਕਮੇਟੀ ਨੂੰ ਲਿਖੇ ਕੇ ਆ ਕੇ ਆਇਆ ਫੈਸਲਾ ਕੀਤਾ ਕਮੇਟੀ ਉਹ ਕੋਰ ਪ੍ਰਧਾਨ ਨੂੰ ਕਹਿੰਦੀ ਹੈ ਕੀ ਆ ਫੈਸਲਾ ਹੈ ਤੇ ਇਹ ਦੱਸੋ ਕੀ ਕਰਦਾ ਫਿਰ ਪ੍ਰਧਾਨ ਨੇ ਫੈਸਲਾ ਕਰਦਾ ਉਹਨੇ ਆਪਣੇ ਆਪ ਹੀ ਘਟ ਕੇ ਪਰਿਵਾਰ ਹੈ ਉਹ ਜਿਉਂ-ਜਿਉਂ ਕੇ ਕਰਦੇ ਇਹਦਾ ਉਹਨਾਂ ਦਾ ਕਸੂਰ ਕਿਸੇ ਦਾ ਨਹੀਂ ਸੀ ਇਹ ਨੇ ਵੀ ਸਰਦਾਰ ਚਾਹਦੇ ਆ ਤੁਸੀਂ ਕਿਹਾ ਕਿ ਪਾਰਟੀ ਕਬਰਾਹਟ ਦੇ ਵਿੱਚ ਹੈ ਕਿਸ ਕੰੋਂ ਕਬਰਾਹਟ ਹੈ ਸਰ ਹਾਂਜੀ ਕਿਸ ਕੰੋਂ ਪਾਰਟੀ ਨੂੰ ਕਬਰਾਹਟ ਹੈ ਤੁਸੀਂ ਕਿਹਾ ਕਿ ਪਾਰਟੀ ਨੂੰ ਕਬਰਾਹਟ ਹੈ ਖੁਦ ਇਹ ਕਬਰਾਹਟ ਇਸ ਕਰਕੇ ਹੈ ਵੀ ਜਿਹੜਾ ਕਲੇਰ ਹੈ ਉਹਨੇ ਸਾਰਾ ਕੁਝ ਕੀਤਾ ਜੀ ਸਾਰਾ ਕੁਝ ਨੰਗਾ ਕਰਤਾ ਕਿ ਕਿਤੇ ਕਿਤੇ ਮਿਲਿਆ ਹੈ ਕਿਹਨੂੰ ਕਿਹਨੂੰ ਮਿਲਿਆ ਜਦੋਂ ਉਹਦੇ ਕੋਲ ਕੋਈ ਜਵਾਬ ਨਹੀਂ

ਉਹ ਕਹਿੰਦੇ ਕਿ ਡੈਲੀਗੇਟਸ ਦੀ ਸੰਖਿਆ ਪ੍ਰਾਪਤ ਨਹੀਂ ਹੈ ਤੁਹਾਡੇ ਕੋਲ ਉਹ ਤਾਂ 30 ਮੈਂਬਰ ਤਾਂ ਜੇ 30 ਮੈਂਬਰ ਅਸੀਂ ਲੈ ਕੇ ਪਹਿਲਾਂ ਉਹ ਲਿਖ ਕੇ ਦੇਣਗੇ ਤਾਂ ਹੀ ਹੋਊਗੀ ਇਲੈਕਸ਼ਨ ਜੇ ਹੁੰਦੇ ਸਾਡੇ ਕੋਲ ਮੈਂਬਰ ਨਹੀਂ ਫਿਰ ਉਹ ਉਹ ਕੌਣ ਦਿੰਦੇ ਨੇ ਛੇ ਤਾਂ ਇਸ ਲਈ ਤਿਆਰੀ ਹੈ ਸਾਡੀ ਇਲੈਕਸ਼ਨ ਦੀ ਹੈ ਹੈ ਜੀ ਇਲੈਕਸ਼ਨ ਦੀ ਤਿਆਰੀ ਹੈ ਬਹੁਤ ਤਿਆਰੀ ਸਭ ਦੀ ਤਿਆਰੀ ਹੈ ਇਲੈਕਸ਼ਨ ਦੀ ਹੈ ਆਪਰੇਸ਼ਨ ਨਾਗਪੁਰ ਦਾ ਨਾਮ ਦਿੱਤਾ ਜਾ ਰਿਹਾ ਹੈ ਸਰ ਜਿਹੜੀ ਉਹ ਪਤਾ ਕੀ ਹੈ ਕਿ ਉਹ ਹਟਾ ਕੇ ਉਹ ਗੱਲ ਸਿੱਖ ਜਾਏ ਪਿਆ ਨਾ ਤਾਂ ਸਾਨੂੰ ਇਹ ਪਤਾ ਵੀ ਨਾਗਪੁਰ ਹੈ ਕਿਤੇ ਨਾ ਅਜੇ ਤੱਕ ਅਸੀਂ ਨਾਗਪੁਰ ਗਿਆ ਨਾ ਕਦੇ ਨਾਗਪੁਰ ਵਾਲੇ ਦਾ ਬੰਦਾ ਕੋਈ ਮਿਲਿਆ ਤੁਹਾਨੂੰ ਅਗਰ ਕੋਈ ਸਾਬਤ ਕਰ ਦੇ ਕਿ ਮੇਰਾ ਜਿੰਦ ਤਾਂ ਮੈਂ ਨਾ ਤਾਂ ਤੁਹਾਡੇ ਭਾਜੀਪੀ ਨਾਲ even ਭਾਜੀਪੀ ਦੇ ਵਿਦੇ ਲੀਡਰ ਨਾਲ ਮੇਰੀ ਗੱਲ ਹੋਈ ਹੋਵੇ ਟੈਲੀਫੋਨ ਹੋਇਆ ਹੋਵੇ ਜੋ ਮਰਜ਼ੀ ਕਰ ਲੈ और मैं समझता होर भी किसी की शायद ना हो जो फैसला जो है रद्द किया अनुशासन कमेटी का तो प्रतिक्रिया यह आई थी कि सरप्रस्त जो है वो सिर्फ एक सम्मानजनक अहदा है कोई पावर वो को नहीं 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 मैं नहीं कहता मैं तो मैं देखे सीनियर सब तो मैं थी उसे मैं क्या भी और जो आज छुट्टी जाते हैं अभी हिसाब ना मैं फैसला ਮੈਂ ਨਹੀਂ ਕਹਿੰਦਾ ਮੈਨੂੰ ਕੋਈ ਅਧਿਕਾਰ ਜੀ ਇਹਦੇ ਚ ਕਰ ਉਹਨਾਂ ਨੂੰ ਹੀ ਜਿਨ੍ਹਾਂ ਨੇ ਇਕੱਟ ਨੇ ਉਹਨਾਂ ਕੋਲ ਅਰਤੀ ਐ ਲੈ ਐਂਟੀਸ਼ਨ ਕਮੇਟੀ ਆਪ ਨਹੀਂ ਸੀ ਤੇ ਕਰਦੇ ਤੇ ਉਹ ਵਰਕਿੰਗ ਕਮੇਟੀ ਕੋਲ ਭੇਜਦੇ ਬਣਾ ਨੋਟਿਸ ਦਿੰਦੀ ਐ ਨੋਟਿਸ ਦੇ ਕੇ ਜਵਾਬ ਲੰਮਕ ਦੀਓ ਨਾ ਫਿਰ ਜਾ ਕੇ ਕਰਦੇ ਐ ਸਿਰ ਕੋਈ ਲੀਗਲ سپورਟ ਵੀ ਤੁਸੀਂ ਲੈ ਸਕਦੇ ਹੋ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਹਿ ਕੇ ਸੰਵਿਧਾਨਿਕ ਤੌਰ ਤੇ ਇਹ ਨਹੀਂ ਨੀਗੜੀ ਇਹਦੇ ਵਿੱਚ ਕੋਈ ਨਹੀਂ ਹੈ